ਉਹ ਦੇਖੋ, ਡੁੱਬ ਗਿਆ ਪਾਣੀ ਦਾ ਬਹੁਤ ਜ਼ਿਆਦਾ। ਬਹੁਤ ਜ਼ਿਆਦਾ। ਉਹ ਦੇਖੋ ਪਾਣੀ।
ਮੀਂਹ ਦਾ ਕਹਿਰ ਤੇ ਹੜ੍ਹਾਂ ਦਾ ਕਹਿਰ। Ekta Lehar ਦੀ ਟੀਮ ਇਸ ਵਕਤ ਆਲੋਵਾਲ ਗੇਟ ਦੇ ਕੋਲ ਮੌਜੂਦ ਆ। ਆਲੋਵਾਲ ਗੇਟ ਦੀਆਂ ਤਸਵੀਰਾਂ ਦਿਖਾ ਰਹੇ ਆ। ਆਲੋਵਾਲ ਜਿਹੜਾ ਪਿੰਡ ਆ, ਉਹਦਾ ਸੰਪਰਕ ਸਾਰੇ ਪਾਸਿਓਂ ਟੁੱਟ ਚੁੱਕਾ ਆ। ਆਲੋਵਾਲ ਦੇ ਕੁਝ ਵੀਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ। ਇਹ ਪਾਣੀ ਕਦੋਂ ਦਾ ਤੇ ਕਿੱਦਾਂ ਆ ਰਿਹਾ? ਮੇਰੇ ਪਿੱਛੇ ਤੁਸੀਂ ਗੱਡੀਆਂ ਦਾ ਵੀ ਦੇਖ ਰਹੇ ਹੋ, ਜਿਹੜੀ ਆ ਮੇਨ ਹਾਈਵੇ ਆ, ਮੇਨ ਹਾਈਵੇ ਇਸ ਵਕਤ ਮੇਨ ਹਾਈਵੇ ਤੇ ਪਾਣੀ ਆ ਚੁੱਕਾ ਆ ਔਰ ਮੇਨ ਹਾਈਵੇ ਤੇ ਪਾਣੀ ਆ ਚੁੱਕਾ। ਗੱਲਬਾਤ ਕਰ ਲੈਣੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਜੀਵਨ ਮਹਿਮੀ ਹੈ ਜੀ।
ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਆਲੋਵਾਲ ਜੀ।
ਤੇ ਪਾਣੀ ਕਿੱਦਾਂ ਆਇਆ ਜੀ?
ਪਾਣੀ ਜਿੱਦਾਂ ਮੰਨ ਲਾ ਜਿਹੜੇ ਇਹ ਹੈ ਨਾ ਪਿੱਛੋਂ ਉਧਰ ਸ਼ੰਕਰ ਨੂੰ ਨਹਿਰ ਟੁੱਟ ਕੇ ਨਾ ਟਾਹਲੀ, ਉਹ ਉਹ ਪਾਣੀ ਆ ਰਿਹਾ ਤੇ ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਬਰਸਾਤਾਂ ਪੈ ਰਹੀਆਂ ਬਹੁਤ ਜ਼ਿਆਦਾ ਤੇ ਮੀਂਹ ਦੇ ਨਾਲ ਯਾਨੀ ਕਿ ਮੇਰੇ ਘਰ ਦੀ ਛੱਤ ਵੀ ਡਿੱਗੀ ਹੋਈ ਆ।
ਅੱਛਾ ਅੱਛਾ ਜੀ।
ਤੇ ਮੰਨ ਲਓ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਕਈ ਯਾਨੀ ਇੱਥੇ ਲੈਂਟਰ ਵੀ ਚੋ ਰਹੇ ਆ, ਬਹੁਤ ਜ਼ਿਆਦਾ ਘਰਾਂ ਦੇ ਹਾਲਾਤ ਮਾੜੇ ਆ।
ਕਿੰਨਾ ਕੁ ਪਾਣੀ ਆਇਆ ਪਿੰਡ ਦੇ ਵਿੱਚ?
ਪਾਣੀ ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ। ਅਸੀਂ ਦੇਖ ਰਹੇ ਹਾਂ, ਦੇਖ ਰਹੇ ਹਾਂ ਕਿ ਜਿੱਦਾਂ ਇੱਦਾਂ ਹੈ, ਐਸੇ ਹੀ ਪਾਣੀ ਇੱਦਾਂ ਹੀ ਜੋ ਦੇਖ ਰਹੇ ਹਾਂ ਜੀ।
ਠੀਕ ਆ। ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਪਵਨ ਜੀ, ਪਿੰਡ ਆਲੋਵਾਲ ਜੀ।
ਕਿਹੜਾ ਪਿੰਡ ਆ ਜੀ? ਆਲੋਵਾਲ ਆ।
ਹਾਂਜੀ,
ਕੀ ਇਸ ਵਕਤ ਆਲੋਵਾਲ ਦੇ ਹਾਲਾਤ ਆ ਜੀ?
ਆਲੋਵਾਲ ਦੇ ਵਿੱਚ ਸਾਈਡਾਂ ਤੇ ਸਾਰੇ ਡੁੱਬ ਚੁੱਕਾ ਵਾ ਪਾਣੀ, ਸੜਕਾਂ ਦੇ ਉੱਤੋਂ ਸਾਰਾ ਪਿੰਡ ਪਾਸੇ ਨੂੰ ਆ ਰਿਹਾ ਆ ਪਾਣੀ। ਜਿੱਦਾਂ ਬੈਕ ਸਾਈਡ ਤੋਂ ਪਾਣੀ ਆ ਰਿਹਾ ਸੀਗਾ, ਸਾਰਾ ਢੇਰੀਆਂ ਸਿਆਣੀਵਾਲ ਸਾਰਾ ਪਿਛਲੇ ਸਾਈਡ ਤੋਂ ਪਾਣੀ ਆ ਰਿਹਾ ਆ ਤੇ ਸਾਰਾ ਹੀ ਯਾਰ ਦੇਖ ਲਓ ਤੁਸੀਂ, ਸੜਕ ਸਾਰੀ ਭਰੀ ਹੋਈ ਆ, ਪਿੰਡ ਦੇ ਵਿੱਚ ਸਾਰਾ ਹੀ ਪਾਣੀ ਆ ਚੁੱਕਿਆ ਆ ਤੱਕ।
ਕੁਛ ਪਿੰਡ ਨੂੰ ਨੁਕਸਾਨ ਕੋਈ ਕਿਸੇ ਤਰੀਕੇ ਬਚਾਇਆ ਬਚਾਇਆ।
ਨਹੀਂ, ਫਿਲਹਾਲ ਹੱਲੇ ਬਚਾਅ ਆ ਸਾਰੇ ਪਾਸੇ। ਹਾਂਜੀ, ਪਾਣੀ ਨਿਕਲਦਾ ਜਾ ਰਿਹਾ ਹੈ, ਪਿੱਛੇ ਆ ਆ ਰਿਹਾ।
ਖੱਤਿਆਂ ਦੇ ਵਿੱਚ ਪਾਣੀ ਆ।
ਬਹੁਤ ਭਰਿਆ ਪਿਆ,
ਹਾਂਜੀ
ਕੋਈ ਇੱਥੇ ਪ੍ਰਸ਼ਾਸਨ ਵੱਲੋਂ ਆਇਆ ਜੀ ਕੋਈ?
ਭਰੇ ਭਾਈ ਭਰੇ।
ਹਾਂਜੀ, ਆ ਬੀਬੀ ਆਏ ਆ, ਇੰਦਰਜੀਤ ਕੌਰ ਮਾਨ ਹੁਣੀ ਆਏ ਹੋਏ ਆ।
ਕੋਈ ਕੋਈ ਨਹੀਂ,
ਹਾਂਜੀ
ਜੀ,
ਅੱਜ ਹੀ ਅੱਜ ਹੀ ਆਇਆ, ਗੇੜਾ ਕੱਢਿਆ ਮਾੜਾ ਜਿਹਾ, ਕੋਈ ਨਹੀਂ ਆਇਆ।
ਹਾਂਜੀ, ਅੱਜ ਹੀ ਪਾਣੀ ਆਇਆ, ਅੱਜ ਹੀ ਆਏ ਆ।
ਅੱਜ ਹੀ ਪਾਣੀ ਆਇਆ? ਪਾਣੀ ਵੀ
ਹਾਂਜੀ,
ਹਾਂ,
ਅੱਜ ਹੀ ਆਇਆ।
ਅੱਜ ਹੀ ਆਇਆ ਤੇ ਅੱਜ ਹੀ ਆਏ ਆ।
ਪਾਣੀ ਨਹੀਂ, ਪਾਣੀ ਰਾਤ ਸਵੇਰ ਦਾ ਆਇਆ, ਰਾਤੀ ਮੈਂ ਆਇਆ ਪਾਣੀ ਢੇਰੀ ਕਹਿੰਦਾ ਗਏ।
ਹਾਂ, ਠੀਕ ਹੈ। ਕੀ ਨਾਂ ਜੀ ਤੁਹਾਡਾ? ਕੀ ਨਾਂ?
ਤਰਲੋਚਨ ਸਿੰਘ ਜੀ, ਆਹੀ ਆਲੋ ਵਾਲਾ ਜੀ।
ਤਰਲੋਚਨ ਜੀ। ਕਿਹੜਾ ਪਿੰਡ ਆ ਜੀ? ਆਲੋਵਾਲ ਆ ਜੀ। ਅੱਜ ਕੀ ਗੱਲ ਸੜਕਾਂ ਤੇ ਨਿਕਲ ਕੇ ਖੜੇ, ਪਾਣੀ ਜ਼ਿਆਦਾ ਆ ਗਿਆ?
ਹਾਂਜੀ ਹਾਂਜੀ, ਬਹੁਤ ਜੀ।
ਕਿੰਨਾ ਕੁ ਪਾਣੀ ਆਇਆ ਜੀ?
ਪ- ਪਾਣੀ ਮੇਰੇ ਹਿਸਾਬ ਨਾਲ ਜੀ ਤਿੰਨ ਤਿੰਨ ਚਾਰ ਚਾਰ ਫੁੱਟ ਹੈਗਾ।
ਤਿੰਨ ਤੇ ਚਾਰ ਚਾਰ ਫੁੱਟ ਹੈਗਾ।
ਹਾਂ, ਸਾਰੇ ਰਾਹ ਪੂਰੇ ਪੂਰੇ ਕਵਰ ਹੋਏ ਹੋਏ ਸਾਡੇ ਪਾਣੀ ਨਾਲ।
ਸਾਰੇ ਰਾਹ ਕਵਰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜਾ ਕੇ ਸ਼ੰਕਰ ਦਾ ਜਿਹੜਾ ਹਸਪੀਟਲ ਆ, ਉਹ ਜਾ ਕੇ ਦੇਖੋ, ਛੇ ਛੇ ਫੁੱਟ ਪਾਣੀ ਖੜਾ ਉਹ 'ਚ, ਸ਼ੰਕਰ ਦਾ ਹਸਪਤਾਲ 'ਚ।
ਸ਼ੰਕਰ ਦਾ ਹਸਪੀਟਲ, ਸ਼ੰਕਰ ਦਾ ਹਸਪਤਾਲ।
ਹਾਂਜੀ, ਮੈਂ ਉੱਥੋਂ ਆਇਆ, ਜਾ ਕੇ ਮੈਂ ਦਵਾਈ ਲੈਣ ਗਿਆ ਸੀਗਾ।
ਮੈਂ ਤਾਂ ਇਹੀ ਕਹਿੰਦਾ ਵਾਂ ਜੀ, ਆਹ ਜਿਹੜਾ ਜਗ੍ਹਾ ਜਿਹੜੀ ਆ ਨਾ, ਇੱਥੋਂ ਸਾਨੂੰ ਪੈਪ ਪਾਇਆ ਜਾਵੇ।
ਹਾਂ,
ਸਾਡੇ ਪਿੰਡ ਦੇ ਉੱਤੇ ਲੋਕੀ ਕੋਠਿਆਂ 'ਤੇ ਚੜ੍ਹ ਕੇ ਬੈਠੇ ਆ। ਤੁਸੀਂ ਇੱਕ ਵਾਰੀ ਦੇਖੋ ਤਾਂ ਸਹੀ ਕੀ ਹਾਲ ਚਾਲ ਆ।
ਕਿਹੜਾ ਪਿੰਡ ਆਪਣਾ ਜੀ?
ਹੈਂ, ਪਿੰਡ ਸਾਡਾ ਆਲੋਵਾਲ, ਸਰਪੰਚ ਸਾਡਾ ਹੈਪੀ ਭਾਜੀ ਹੈ, ਤੇ ਉੱਦਾਂ ਦੇ ਐਮਐਲਏ ਸਾਹਿਬ ਤਾਂ ਆਏ ਆ ਤੇ ਹੁਣ ਉਹ ਕੋ ਕਰ ਸੋ ਕੁਛ ਨਹੀਂ ਸਕਦੇ।
ਆਲੋਵਾਲ। ਹੈਪੀ ਭਾਜੀ। ਹਾਂ ਜੀ, ਕੋਈ ਮਦਦ ਆਈ ਕੋਈ ਕਿਸੇ ਤਰੀਕੇ ਦੀ ਇੱਥੇ ਪ੍ਰਸ਼ਾਸਨ ਵੱਲੋਂ?
ਲੋਕੀ ਤੇ ਘੱਟੋ ਘੱਟ ਸੌ ਜਣਾ ਆਇਆ ਸੀ ਸਵੇਰੇ ਤੋੜਨ ਲਈ। ਮਦਦ ਤਾਂ ਹੁਣ ਜੀ ਬਸ ਮੈਡਮ ਜੀ ਆਏ ਆ, ਹੁਣ ਆਊਗੀ,
ਮਦਦ ਤੇ ਸ਼ਾਇਦ ਹੋ ਸਕਦਾ ਹੋ ਸਕਦਾ ਹੋ ਸਕਦਾ ਮਾਂ ਆਉਂਦੀ ਹੋਵੇ ਤੇ ਗਬਨ ਹੋ ਜਾਂਦੀ ਹੋਵੇ।
ਆਉਣ ਆਉਣ ਲੱਗੇ ਮੈਡਮ ਜੀ, ਆਉਣ ਲੱਗੇ, ਉਹ ਦਿਖਾਉਣੇ ਹੁਣ ਉਹਨਾਂ ਨੂੰ।
ਦੇਣਗੇ ਦੇਣਗੇ ਦੇਣਗੇ, ਮਦਦ ਦੇਣਗੇ ਜੀ, ਦੇਣਗੇ।
ਜੀ।
ਹਾਂਜੀ।
ਤੋਂ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਫੇਰ। ਪਾਣੀ ਬਿਲਕੁਲ ਚੜਿਆ ਹੋਇਆ, ਖੂਬ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆ, ਦੂਰ ਤੱਕ ਪਾਣੀ ਪਾਣੀ ਆ। ਪਿੰਡ ਆਲੋਵਾਲ ਜਿਹੜਾ ਵਾ ਨਕੋਦਰ ਦੇ ਨਜ਼ਦੀਕ ਲੱਗਦਾ ਪਿੰਡ ਆਲੋਵਾਲ, ਪੂਰੀ ਤਰ੍ਹਾਂ ਪਾਣੀ ਨਾਲ ਇਹਦਾ ਸੰਪਰਕ ਜਿਹੜਾ ਕੱਟਿਆ ਗਿਆ ਵਾ। ਔਰ ਇਹ ਇਹਨਾਂ ਦਾ ਕਹਿਣਾ ਜੀ ਡੁੱਬ ਚੁੱਕੀ। ਨਾ ਜੀ ਤੁਹਾਡਾ?
ਸੰਦੀਪ ਸਿੰਘ ਜੀ, ਆਲੋਵਾਲ ਜੀ।
ਸੰਦੀਪ ਸਿੰਘ ਜੀ। ਕਿਹੜਾ ਪਿੰਡ ਆ ਜੀ? ਆਲੋਵਾਲ ਹੀ ਆ। ਇਹ ਕਿੰਨਾ ਕੁ ਪਾਣੀ ਹੈਗਾ ਜੀ?
ਹਾਂਜੀ, ਪਾਣੀ ਪੂਰਾ ਇਸ ਵੇਲੇ ਪਿੰਡ ਡੁੱਬਣ ਤੇ ਆਇਆ ਜੀ।
ਡੁੱਬਣ ਤੇ ਹੀ ਆਇਆ ਜੀ। ਇਹ ਪਾਣੀ ਕਿਹੜੇ ਪਾਸਿਓਂ ਆਇਆ ਜੀ?
ਹਾਂਜੀ ਹਾਂਜੀ। ਪਾਣੀ ਛੱਪੜਾਂ ਵਿੱਚੋਂ ਪਿੱਛੇ ਸ਼ੰਕਰ ਪਿੰਡ ਦੇ ਵਿੱਚ ਦੀ ਪਾਣੀ ਆਇਆ ਸਾਰਾ।
ਸ਼ੰਕਰ ਪਿੰਡ ਦੇ ਵਿੱਚ
ਖੇਤਾਂ ਵਿੱਚ ਦੀ ਪਾਣੀ ਸਾਰਾ, ਸਾਡੇ ਵਿਕਾਸ ਪਾਣੀ ਸਾਰਾ ਰੁਕ ਗਿਆ।
ਠੀਕ। ਸ਼ੰਕ
ਹੁਣ ਆਉਣਾ ਆਵਾਜਾਈ ਸਾਰੀ ਸਾਡੀ ਠੱਪ ਹੋ ਗਈ ਹੈ, ਆਉਣਾ ਜਾਣਾ ਮੁਸ਼ਕਲ ਹੋ ਗਿਆ।
ਠੱਪ ਹੋ ਗਈ ਆ, ਮੁਸ਼ਕਲ ਹੋ ਗਿਆ।
ਹਾਂਜੀ ਹਾਂਜੀ।
ਸ਼ੰਕਰ ਤੋਂ ਪਿੱਛੋਂ ਪਾਣੀ ਆਉਂਦਾ ਕਿਤੋਂ? ਇਹ
ਡਰੇਨ ਕਹਿੰਦੇ ਟੁੱਟ ਗਈ ਹੈ ਪਿੱਛੋਂ, ਉਹਦੇ ਕਰਕੇ ਸਾਰਾ ਨੁਕਸਾਨ ਹੋ ਗਿਆ।
ਪਿੱਛੋਂ ਡਰੇਨ ਕਿੰਨੇ ਟੁੱਟ ਗਈ। ਠੀਕ ਹੈ ਜੀ।
ਪਾਣੀ ਦੇ ਕਾਰਨ ਸਾਰਾ ਰਾਹ ਰੁਕ ਗਿਆ, ਬੰਦ ਹੋ ਗਿਆ।
ਹਾਂ ਜੀ, ਪਾਣੀ ਇੱਥੇ ਦੇਖ ਲਓ, ਤਿੰਨ ਤਿੰਨ ਚਾਰ ਚਾਰ ਫੁੱਟ ਅੱਗੇ ਤੱਕ ਕੈਮਰਾ ਘੁਮਾ ਕੇ ਦਿਖਾ ਦਿਓ, ਪਾਣੀ ਆ। ਪਾਣੀ ਇਸੇ ਤਰ੍ਹਾਂ ਹੀ ਆਲੋਵਾਲ ਦੀਆਂ, ਪਿੰਡ ਆਲੋਵਾਲ ਦੀਆਂ ਤਸਵੀਰਾਂ ਆ ਗੱਡੀਆਂ ਦੇ ਵਿੱਚ। ਇਹ ਮੇਨ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਕੀ ਕਹਿਣਾ ਚਾਹੁੰਦੇ ਜੀ?
ਸਰ, ਇੱਕ ਨਾ ਇਹ ਥੱਲੇ ਪੁਲੀ ਸੀਗੀ ਆ, ਜਦੋਂ ਦਾ ਹਾਈਵੇ ਬਣਿਆ ਉਹਨਾਂ ਨੇ ਪੁਲੀ ਖਤਮ ਕਰ ਦਿੱਤੀ, ਉਹਦਾ ਕਰਕੇ ਪਾਣੀ ਦੀ ਨਿਕਾਸੀ ਹੈ ਨਹੀਂ, ਉਹਦਾ ਕਰਕੇ ਆਹ ਸਮੱਸਿਆ ਆਈ ਹੈ ਜੀ।
ਹਾਂ, ਅੱਛਾ ਜੀ। ਫੇਰ ਇਹ ਪਾਣੀ ਕਿੱਥੇ ਨਿਕਲਦਾ ਸੀ?
ਇਹ ਪਾਣੀ ਇੱਧਰ ਖੇਤਾਂ ਨੂੰ ਖੁੱਲੇ ਚੱਲ ਜਾਂਦਾ ਸੀ,
ਉਹ ਇਹਦੇ ਖਤਮ ਜਾਂਦੇ, ਖੇਤਾਂ 'ਚ ਜਾਂਦੇ।
ਖੁੱਲੇ ਚੱਲ ਜਾਂਦਾ। ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਅਮਨਦੀਪ ਹੈ ਨਾਂ ਜੀ, ਆਲੋ ਵਾਲੇ ਆ ਜੀ।
ਕਿਹੜਾ ਪਿੰਡ ਹੈ ਜੀ? ਆਲੋਵਾਲ ਹੀ। ਆਲੋਵਾਲ ਸਾਰੇ ਹੀ ਪਿੰਡੋਂ ਬਾਹਰ ਆਇਆ ਆ। ਇੱਕ ਜੀ ਪਾਣੀ ਜ਼ਿਆਦਾ ਕੋਈ ਪਿੰਡ ਦੇ ਵਿੱਚ ਵੀ ਪਾਣੀ ਹੈ ਜਾਂ ਰੋਡ ਤੇ ਹੀ ਹੈ?
ਹਾਂਜੀ ਹਾਂਜੀ, ਪਾਣੀ ਜ਼ਿਆਦਾ ਆਇਆ।
ਜਾਂ
ਨਹੀਂ ਨਹੀਂ, ਪਿੰਡ ਦੇ ਵਿੱਚ ਵੀ ਆਉਣ ਨੂੰ ਫਿਰਦਾ ਵਾ ਜੀ ਪਾਣੀ।
ਆਉਣ ਨੂੰ ਫਿਰਦਾ
ਮਤਲਬ ਘਰਾਂ ਨਾਲ ਲੱਗ ਗਿਆ
ਹਾਂਜੀ ਹਾਂਜੀ, ਕਿਉਂਕਿ ਪਿੱਛੋਂ ਨਹਿਰ ਟੁੱਟੀ ਆ ਜੀ।
ਘਰਾਂ ਦੇ ਵਿੱਚ ਵੀ ਆਉਣ ਪਿੱਛੋਂ ਨਹਿਰ ਟੁੱਟੀ
ਸ਼ਾਇਦ, ਪਤਾ ਨਹਿਰ ਨੂੰ ਟੁੱਟੀ, ਪਤਾ ਨਹੀਂ ਕਿੱਥੋਂ ਆ ਰਿਹਾ।
ਹਾਂਜੀ ਹਾਂਜੀ, ਇੱਧਰੋਂ ਸ਼ੰਕਰ ਵੱਲੋਂ ਪਾਣੀ
ਕਿ
ਨਹੀਂ ਯਾਰ, ਟਾਹਲੀ
ਆਉਣ ਦਿਆ ਵਾ ਜੀ।
ਸ਼ੰਕਰ ਵੱਲੋਂ।
ਨੈਟ ਵੀ ਆ, ਮੈਂ ਦੇਖਿਆ।
ਤੋਂ ਇਹਨਾਂ ਦਾ ਕਹਿਣਾ ਜੀ ਸ਼ੰਕਰ ਵੱਲੋਂ ਪਾਣੀ ਆ ਰਿਹਾ, ਸ਼ੰਕਰ ਦਾ ਕਹਿੰਦੇ ਹਸਪਤਾਲ ਵੀ ਡੁੱਬਿਆ ਆ। ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿਓ ਜਰਾ, ਪੂਰਾ ਜਿਹੜਾ ਆਲੋਵਾਲ ਦਾ ਪਿੰਡ ਆ, ਇਹ ਆਲੋਵਾਲ ਦਾ ਪਿੱਛੇ ਗੇਟ ਆ, ਆਲੋਵਾਲ ਦਾ ਗੇਟ ਆ ਪਿੱਛੇ, ਔਰ ਜਿਹੜਾ ਇਹ ਹਾਈਵੇ ਆ, ਹਾਈਵੇ ਤੇ ਪਾਣੀ ਕਾਫੀ ਆ ਚੁੱਕਾ ਆ। ਤਾਂ ਹੜ੍ਹ ਦੀ ਮਾਰ ਦੇ ਵਿੱਚ ਆ ਰਿਹਾ ਵਾ। ਜਿਵੇਂ ਕਿ ਕੱਲ ਮੈਡਮ ਐਮਐਲਏ ਸਾਡੇ ਸੰਗੋਵਾਲ ਗਏ ਸੀ, ਅੱਜ ਪਿੰਡਾਂ ਦਾ ਦੌਰਾ ਕਰ ਰਹੇ ਨੇ। ਔਰ ਕੱਲ ਇੱਕ ਅਸੀਂ ਵੀਡੀਓ ਪਾਈ ਸੀ ਝੁੱਗੀਆਂ ਦੀ, ਜਿਹੜੀ ਬਈ ਤੇ ਝੁੱਗੀਆਂ ਦੀ, ਮੈਡਮ ਐਮਐਲਏ ਉੱਥੇ ਵੀ ਜਾ ਕੇ ਰਾਸ਼ਨ ਵੰਡ ਕੇ ਆਏ ਸੀ। ਅੱਜ ਆਲੋਵਾਲ ਦੇ ਵਿੱਚ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ।
ਮੈਡਮ, ਅੱਜ ਜਿਹੜਾ ਹੜ੍ਹਾਂ ਦੀ ਮਾਰ ਆਪਣੇ ਨਕੋਦਰ ਇਲਾਕੇ ਦੇ ਵਿੱਚ ਵੀ ਸ਼ੁਰੂ ਹੋ ਗਈ ਆ,
ਬਿਲਕੁਲ, ਜਿਹੜੀ ਇਹ ਜਿਹੜਾ ਆਪਣਾ ਨਕੋਦਰ ਹਲਕੇ ਦੇ ਵਿੱਚ ਇਹ ਭਾਖੜੇ ਦਾ ਪਾਣੀ ਨਹੀਂ ਹੈ, ਕਿਸੇ ਦਰਿਆ ਦਾ ਪਾਣੀ ਨਹੀਂ ਹੈ, ਨਾ ਇਹਦੇ ਵਿੱਚ ਕੋਈ ਬੇਈ ਦੇ ਵਿੱਚ ਕੋਈ ਵਾਧੂ ਪਾਣੀ ਛੱਡਿਆ ਗਿਆ। ਇਹ ਸਿਰਫ ਤੇ ਸਿਰਫ ਮੀਂਹ ਦਾ ਪਾਣੀ ਹੈ। ਲਗਾਤਾਰ ਮੀਂਹ ਪੈਣ ਦਾ ਕਰਕੇ ਸਾਨੂੰ ਇਹ ਪਾਣੀ ਪਿੱਛੋਂ ਇਕੱਠਾ ਹੋ ਕੇ ਇੱਥੇ ਕੂਲ ਵੀ ਆਪਣੇ ਹਲਕੇ ਦੇ ਵਿੱਚ ਵਗਦੀ ਹੈ ਔਰ ਸਾਰਾ ਨੀਵਾਂ ਏਰੀਆ ਇੱਧਰ ਨੂੰ ਪਾਣੀ ਆ ਰਿਹਾ। ਔਰ ਇਹ ਬਾਰਿਸ਼ ਜੇ ਇੱਕ ਦੋ ਦਿਨ ਦੇ ਵਿੱਚ ਬੰਦ ਹੋ ਜੂਗੀ ਤਾਂ ਸਾਡੇ ਹਾਲਾਤ ਬੜੇ ਤੇਜ਼ੀ ਦੇ ਨਾਲ ਨੋਰਮਲ ਹੋ ਜਾਣਗੇ। ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੀ ਕੱਲ੍ਹ ਪ੍ਰਗਟ ਸਿੰਘ ਥੋੜ੍ਹਾ ਜਿਹਾ ਬਿਆਨ ਪੁੱਠਾ ਸਿੱਧਾ ਦੇ ਰਿਹਾ ਜੀ, ਹੋਰ ਪਾਣੀ ਜੇ ਪਿੱਛੋਂ ਛੱਡ ਦਿੱਤਾ ਤੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਤਬਾਹੀ ਆ ਸਕਦੀ।
ਜੀ
ਕੋਈ ਛੱਡਣ ਵਾਲੀ ਗੱਲ ਨਹੀਂ ਹੈ। ਇੱਥੇ ਪਾਣੀ ਜਿਹੜਾ ਹੈ ਨਾ ਕਿਸੇ ਦਰਿਆ ਦੇ ਵਿੱਚੋਂ ਨਹੀਂ ਛੱਡਿਆ ਜਾ ਰਿਹਾ, ਕਿਸੇ ਕਿਸੇ ਡੈਮ ਤੋਂ ਪਾਣੀ ਨਹੀਂ ਆ ਰਿਹਾ, ਇਹ ਸਿਰਫ ਤੇ ਸਿਰਫ ਮੀਂਹ ਦਾ ਪਾਣੀ ਹੈ। ਇਸ ਕਰਕੇ ਪੈਨਿਕ ਨਹੀਂ ਕਰਨਾ, ਘਬਰਾਉਣਾ ਨਹੀਂ ਹੈ ਕਿਸੇ ਨੇ ਵੀ। ਮੈਂ ਸਭ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਕਿ ਘਬਰਾਉਣਾ ਨਹੀਂ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਐਸ ਡੀ ਐਮ ਸਾਹਿਬ ਰਾਤ ਦੇ ਪੂਰੇ ਹਲਕੇ ਦੇ ਵਿੱਚ ਘੁੰਮ ਰਹੇ ਆ, ਮੈਂ ਵੀ ਘੁੰਮ ਰਹੀ ਹਾਂ ਔਰ ਮੀਂਹ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਉਹ ਉਹਦੇ ਤੋਂ ਬਚਣ ਵਾਸਤੇ ਥੋੜ੍ਹਾ ਬਹੁਤ ਅਸੀਂ ਤਰਪਾਲਾਂ ਦਾ ਇੰਤਜ਼ਾਮ ਕਰ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਜਿਹੜੇ ਕਮਜ਼ੋਰ ਮਕਾਨ ਨੇ ਉਹਨਾਂ ਦੇ ਉੱਤੇ ਜਿਹੜੀਆਂ ਤਰਪਾਲਾਂ ਅਸੀਂ ਪਵਾਵਾਂਗੇ। ਜੇ ਰਾਸ਼ਨ ਦੀ ਜ਼ਰੂਰਤ ਹੋਊਗੀ ਤਾਂ ਰਾਸ਼ਨ ਪਹੁੰਚਾਵਾਂਗੇ। ਔਰ ਵੈਸੇ ਆਪਣਾ ਪਿੰਡਾਂ ਦੇ ਵਿੱਚ ਇਤਫਾਕ ਬਹੁਤ ਆ, ਸਾਰੇ ਪਿੰਡਾਂ ਦੇ ਵਰਕਰ ਸਾਹਿਬਾਨ, ਵਲੰਟੀਅਰ, ਸਰਪੰਚ, ਪੰਚਾਇਤਾਂ, ਮੈਂ ਆਪਾਂ ਸਾਰੇ ਲੱਗੇ ਹੋਏ ਆ ਆਪਣੇ ਤੌਰ 'ਤੇ ਇਹਦੇ ਬਚਾਅ ਦੇ ਵਾਸਤੇ। ਪਰ ਜਿੱਥੇ ਸਰਕਾਰ ਦੀ ਜ਼ਰੂਰਤ ਹੈ, ਸਰਕਾਰ ਬਿਲਕੁਲ ਇਹਨਾਂ ਦੇ ਨਾਲ ਖੜ੍ਹੀ ਹੈ ਔਰ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਹਰ ਵੇਲੇ ਅਸੀਂ ਇਹਨਾਂ ਦੇ ਨਾਲ ਕੰਟੈਕਟ ਦੇ ਵਿੱਚ ਰਹੀਏ।
ਮੈਡਮ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਵਕਤ ਯਾਨੀ ਕਿ ਇਦਾਂ ਦਾ ਪਾਣੀ ਦੇ ਕੰਟਰੋਲ ਆ ਜੀ?
ਪਾਣੀ ਕੋਸ਼ਿਸ਼ ਸਭ ਤੋਂ ਪਹਿਲਾਂ ਤਾਂ ਜਿਹੜੀ ਬੇਈ ਆਪਣੀ ਆ ਉਹਦੇ ਉੱਤੇ ਜਿਹੜੇ ਸਾਡਾ ਡੇਢ ਸੌ ਪਰਿਵਾਰ ਬੈਠਾ ਸੀ ਰਾਤ ਦਾ, ਉਹਨਾਂ ਨੂੰ ਸ਼ਿਫਟ ਕਰਕੇ ਅਸੀਂ ਸੇਫ ਥਾਂ ਦੇ ਉੱਤੇ ਪਹੁੰਚਾਇਆ।
ਜੀ ਜੀ
ਕੰਗ ਸਾਬੂ ਦੇ ਵਿੱਚ ਪਾਣੀ ਆ ਸਾਰੇ ਐਸ ਏਰੀਏ ਦੇ, ਆਲੋਵਾਲ, ਢੇਰੀਆਂ, ਸ਼ੰਕਰ, ਫਿਰ ਗੋਹੀਰਾਂ, ਸਿਆਣੀਵਾਲ, ਫਿਰ ਇਸ ਤੋਂ ਅੱਗੇ ਜਾ ਕੇ ਬੋਪਾਰਾਵਾਂ, ਇਹਨਾਂ ਪਿੰਡਾਂ ਦੇ ਵਿੱਚ ਪਾਣੀ। ਇਸ ਤੋਂ ਪਿੱਛੇ ਵੀ ਬਜੋਇਆ ਸਾਈਡ ਵੀ ਸਾਰਾ ਕਿ ਜਿੰਨੇ ਬੇਈ ਦੇ ਨਾਲ ਲੱਗਦੇ ਪਿੰਡ ਸਾਰਿਆਂ 'ਚ ਪਾਣੀ ਹੈ। ਔਰ ਜਦੋਂ ਆਪਾਂ ਹਾਈਵੇ ਕ੍ਰੋਸ ਕਰ ਜਾਂਦੇ, ਇਸ ਤੋਂ ਅੱਗੇ ਪਾਣੀ ਜ਼ਿਆਦਾ ਉਹਨਾਂ ਪਿੰਡਾਂ ਦੇ ਵਿੱਚ, ਖਾਸ ਕਰਕੇ ਉੱਗੀ ਹੋ ਗਿਆ, ਤਲਵੰਡੀ ਭਰੋਂ ਹੋ ਗਿਆ, ਇਹ ਪਿੰਡ ਜਿਹੜੇ ਤਕਰੀਬਨ ਤਕਰੀਬਨ ਡੁੱਬ ਚੁੱਕੇ ਆ ਪਾਣੀ ਦੇ ਵਿੱਚ। ਔਰ ਉਸ ਤੋਂ ਵੀ ਅੱਗੇ ਚੱਲ ਜਾਈਏ ਢੱਡੇ ਢੱਡੇ ਜਿੰਨੇ ਨੇ ਸਾਰੇ, ਦਲਖਾਹਪੁਰ ਵਗੈਰਾ, ਉੱਥੇ ਪਾਣੀ ਦੀ ਮਾਰ, ਸਿਹਾਰੀਵਾਲ, ਸੀਓਵਾਲ ਪਾਣੀ ਜ਼ਿਆਦਾ। ਹੁਣ ਇਸ ਤੋਂ ਬਾਅਦ ਮੈਂ ਉੱਧਰ ਹੀ ਜਾਣਾ, ਉੱਧਰ ਪਾਣੀ ਜਿਹੜਾ ਉਹ ਜ਼ਿਆਦਾ। ਇੱਥੇ ਸਾਡਾ ਤਾਂ ਪਾਣੀ ਵਗ ਰਿਹਾ ਕਿ ਪਿੰਡ ਦੇ ਵਿੱਚ ਦੀ ਹੋ ਕੇ ਵਗ ਰਿਹਾ ਜਾਂ ਕਿਸੇ ਪਾਸੇ, ਉੱਥੇ ਪਾਣੀ ਤਕਰੀਬਨ ਸਾਰੇ ਸਾਰਾ ਪਿੰਡ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਿਆ।
ਸਰਕਾਰ ਵੱਲੋਂ ਜੀ ਜੀ ਕੱਲ ਵੀ ਤੁਸੀਂ ਸੰਗੋਵਾਲ ਗਏ ਸੀ, ਬਈ ਤੇ ਵੀ ਤੁਸੀਂ ਰਾਸ਼ਨ ਵੰਡ ਕੇ ਆਏ ਹੋ, ਤੇ ਹੋਰ ਕਿੰਨਾ ਕੁ ਪਿੰਡਾਂ ਨੂੰ ਇਦਾਂ ਦੀ ਲੋੜ ਆ ਇਹਨਾਂ ਦੀ?
ਹਾਂਜੀ, ਇਹ ਹੁਣ ਜਾ ਕੇ ਦੇਖਿਆ ਜਾਏਗਾ, ਜਿੱਥੇ ਜ਼ਰੂਰਤ ਹੋਗੀ ਤਰਪਾਲਾਂ ਦੀ ਤਾਂ ਹਰ ਨਗਰ ਦੇ ਵਿੱਚ ਜ਼ਰੂਰਤ ਹੈ। ਅਸੀਂ ਭੇਜ ਰਹੇ ਹਾਂ ਕਿ ਜਿੰਨਾ ਸੰਭਵ ਹੋ ਸਕੇ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਨਾਲ ਜਿਹੜੇ ਬਾਲਿਆਂ ਵਾਲੇ ਮਕਾਨ ਆ ਉਹ ਲਗਾਤਾਰ ਚੋ ਰਹੇ ਆ, ਜਿਹੜੇ ਇਨਫੈਕਟ ਜਿਹੜੇ ਕਮਜ਼ੋਰ ਲੈਂਟਰ ਤੱਕ ਵੀ ਚੋਣੇ ਸ਼ੁਰੂ ਹੋ ਗਏ ਔਰ ਉਹਦਾ ਕਰਕੇ ਅਸੀਂ ਜਿੰਨਾ ਸਾਡੇ ਕੋਲੋਂ ਬਣ ਪਾਊਗਾ ਅਸੀਂ ਜ਼ਰੂਰ ਕਰਾਂਗੇ।
ਮੈਡਮ, ਇੱਕ ਆਖਰੀ ਸਵਾਲ ਆ, ਨਕੋਦਰ ਦੀ ਵੀ ਗੱਲ ਕਰਾਂਗੇ, ਪਿੰਡਾਂ ਦੀ ਵੀ ਗੱਲ ਕਰਾਂਗੇ, ਜਿੰਨੇ ਪੁਰਾਣੇ ਮਕਾਨ ਆ ਕਾਫੀ ਡਿੱਗ ਡਿੱਗ ਕੇ ਟੁੱਟ ਰਹੇ ਨੇ, ਨਾਲ ਨੁਕਸਾਨ ਹੋ ਰਿਹਾ ਉਹਨਾਂ ਦਾ।
ਬਿਲਕੁਲ, ਮੈਂ ਨਕੋਦਰ ਦੇ ਵੀ ਸਾਰੇ ਜਿੰਨੇ ਗਰੀਬ ਬਸਤੀਆਂ ਉਹਦੇ ਵਿੱਚ ਵੀ ਅਪਰੋਚ ਕਰੂੰਗੀ, ਹਰ ਸੰਭਵ ਕੋਸ਼ਿਸ਼ ਕਰੂੰਗੀ ਕਿ ਅੱਜ ਦੀ ਅੱਜ, ਚਾਹੇ ਲੇਟ ਰਾਤ ਨੂੰ ਜਾਇਆ ਜਾ ਸਕੇ, ਕਿਵੇਂ ਵੀ ਜਾ ਸਕੇ, ਉਹਨਾਂ ਵੀ ਏਰੀਆਜ਼ ਦੇ ਵਿੱਚ ਪਹੁੰਚਾਂਗੇ ਔਰ ਉਹਨਾਂ ਨੂੰ ਰਾਹਤ ਜਿਹੜੀ ਪਹੁੰਚਾਵਾਂਗੇ।
ਬਹੁਤ ਵਧੀਆ। ਢੇਰੀਆਂ ਪਿੰਡ ਦਾ ਸਰਪੰਚ ਮੌਜੂਦ ਨੇ, ਗੱਲਬਾਤ ਕਰਦੇ ਆਂ। ਕੀ ਨਾਂ ਜੀ ਸਭ ਤੋਂ ਪਹਿਲੇ ਤਾਂ ਦੱਸੋ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਕਿੱਦਾਂ ਹੀ ਮਾਰ ਪਈ ਇੱਥੇ ਪਾਣੀ ਦੀ?
ਪਾਣੀ ਦੀ ਮਾਰ ਤਿੰਨ ਦਿਨ ਹੋ ਗਏ ਪੈਂਦੀ ਨੂੰ ਜੀ।
ਤਿੰਨ ਦਿਨ।
ਕੋਈ ਹੜ੍ਹ ਦਾ ਪਾਣੀ ਨਹੀਂ ਗਾ, ਇਹ ਮੀਂਹਾਂ ਦਾ ਪਾਣੀ ਆ, ਸ਼ੰਕਰ ਤੋਂ ਆ ਰਿਹਾ ਆ, ਅੱਗੇ ਨਿਕਲਣਾ ਸ਼ੁਰੂ ਹੋ ਗਿਆ। ਘਬਰਾਉਣ ਦੀ ਹੁਣ ਲੋੜ ਨਹੀਂ ਗੀ। ਇੱਥੋਂ ਵੱਧ ਤੋਂ ਵੱਧ ਪਾਣੀ ਚੜੂਗਾ ਤਾਂ ਛੇ ਸੱਤ ਇੰਚ ਹੋਰ ਚੜੂਗਾ।
ਨਹੀਂ, ਸ਼ੰਕਰ ਤੋਂ ਇਹ ਕਿੱਥੋਂ ਆ ਰਿਹਾ ਹੈ ਜਿਹੜਾ ਸ਼ੰਕਰ ਕਹਿੰਦੇ?
ਸ਼ੰਕਰ ਪਿੰਡੋਂ ਹੀ ਸਾਰਾ ਮੀਂਹ ਦਾ ਇਕੱਠਾ ਹੋ ਕੇ, ਜਿੱਦਾਂ ਵੀ ਪਾਣੀ ਸੀਗਾ, ਮੀਂਹ ਜ਼ਿਆਦਾ ਪਿਆ ਆ, ਗਾਂਹ ਦੀ ਗਾਂਹ ਤੁਰਿਆ ਆਉਂਦਾ ਪਾਣੀ।
ਸ਼ੰਕਰ ਕੁਛ
ਖੱਤਿਆਂ ਦੇ ਵਿੱਚ ਜਿੰਨਾ ਝੋਨੇ ਨੂੰ ਪਾਣੀ ਲੱਗਾ ਸੀ ਉਹ ਵੀ ਤੁਰ ਪਿਆ ਖੇਤਾਂ ਦਾ ਵੀ, ਤੇ ਮੀਂਹ ਦਾ ਮੀਂਹ ਦਾ ਬਹੁਤ ਜ਼ਿਆਦਾ ਪਿਆ ਨਾ।
ਮੀਂਹ ਤਾਂ ਚਲੋ ਪਿਆ, ਕੁਛ ਨਹਿਰ ਵੀ ਕੁਛ ਟੁੱਟੀ ਕੋਈ ਅਫਵਾਹ ਇਦਾਂ ਦੀ ਉੱਡ ਰਹੀ ਹੈ ਵੀ ਨਹਿਰ ਨਹੀਂ, ਕੋਈ ਨਹਿਰ ਦਾ ਪਾਣੀ ਨਹੀਂ।
ਹਾਂ, ਨਹੀਂ ਨਹੀਂ, ਨਹਿਰਾਂ ਦਾ ਕਿਸੇ ਦਾ ਟੁੱਟਿਆ ਨਹੀਂ ਪਾਣੀ, ਅਫਵਾਹਾਂ ਉਡਾਈਆਂ, ਕੋਈ ਨਹਿਰ ਦਾ ਪਾਣੀ ਨਹੀਂ ਗਾ। ਕਿ ਅਸੀਂ ਸਵੇਰੇ ਸਾਰਾ ਟਰੈਕਟਰ ਤੇ ਜਾ ਕੇ ਦੇਖ ਕੇ ਆਏ ਆ, ਹਰੇਕ ਖੱਤਿਆਂ 'ਚੋਂ ਪਾਣੀ ਨਿਕਲ ਰਿਹਾ ਆ।
ਹਾਂ, ਤੁਹਾਡੇ ਪਿੰਡ ਦੀ ਗੱਲ ਕਰੀਏ, ਤੁਹਾਡੇ ਪਿੰਡ ਦਾ ਬਚਾਅ, ਪਾਣੀ ਕੁਛ ਖੜਾ ਆਸੇ ਪਾਸੇ?
ਸਾਡੇ ਪਿੰਡ ਦਾ ਬਚਾਅ ਹਾਲੇ ਤੱਕ। ਖੜਾ ਖੜਾ ਪਾਣੀ ਖੜਾ ਆ, ਤਕਰੀਬਨ ਪਾਣੀ ਸਾਡੇ ਦੋ ਦੋ ਫੁੱਟ ਦੇ ਕਰੀਬ ਰਾਹਾਂ 'ਚ ਹੋ ਗਿਆ
ਪਾਣੀ ਖੜਾ ਹੈ
ਉੱਦਾਂ ਲੋਕ ਪਰੇਸ਼ਾਨ ਆ,
ਆ, ਦੋ ਦੋ ਢਾਈ ਢਾਈ ਫੁੱਟ ਗਰਾਊਂਡ ਦੇ ਵਿੱਚ ਚਾਰ ਫੁੱਟ ਦੇ ਲਾਗੇ ਪਾਣੀ ਆ।
ਹੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਸਕੂਲ
ਲੋਕ ਪਰੇਸ਼ਾਨ ਆ ਪਾਣੀ ਤੋਂ।
ਪਰੇਸ਼ਾਨੀ ਹੈ, ਪਰੇਸ਼ਾਨੀ ਤਾਂ ਹੁੰਦੀ ਜਦੋਂ ਪਾਣੀ ਆ ਜਾਵੇ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕੋਈ ਘਰਾਂ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ ਦਾ?
ਥੋੜੇ ਘਰਾਂ ਦੇ ਵਿੱਚ ਪਾਣੀ ਗਿਆ ਵਾ, ਜੇ ਰਾਤ ਜ਼ਿਆਦਾ ਮੀਂਹ ਪੈ ਗਿਆ ਤੇ ਫਿਰ ਜ਼ਿਆਦਾ ਨੁਕਸਾਨ ਹੋਣ ਦਾ ਡਰ ਆ।
ਇੱਧਰਲੇ ਬੰਨੇ ਹੈਗਾ ਤਿੰਨ ਤਿੰਨ ਚਾਰ ਚਾਰ, ਦੋ ਕੁ ਫੁੱਟ ਅੰਦਰ ਪਾਣੀ ਗਿਆ, ਦੋ
ਹਾਂਜੀ, ਕਾਫੀ ਘਰਾਂ ਵਿੱਚ
ਦੋ ਫੁੱਟ ਪਾਣੀ ਗਿਆ, ਦੋ ਘਰਾਂ 'ਚ ਗਿਆ ਪਾਣੀ।
ਢਾਈ ਫੁੱਟ ਅੰਦਰ ਚਲੇ ਗਿਆ ਜੀ। ਦੋ
ਘਰਾਂ ਦੇ
ਜਿਵੇਂ ਰਾਤੀ ਮੀਂਹ ਪੈ ਗਿਆ, ਜੇ ਰਾਤ ਨੂੰ ਅੱਜ ਪੈ ਗਿਆ ਫਿਰ ਜ਼ਿਆਦਾ ਨੁਕਸਾਨ ਹੈ ਪਿੰਡ ਦਾ।
ਹਾਂਜੀ ਹਾਂਜੀ, ਜਿੱਧਰ ਇੱਧਰ ਨਿਮਾਣ ਸੀ ਜ਼ਿਆਦਾ ਹੈ ਨਾ, ਉਧਰ ਕਰਕੇ।
ਹਾਂ, ਚਲੋ ਮੀਂਹ
ਹਾਂਜੀ
ਮੇਨ ਹਾਂਜੀ ਹਾਂਜੀ ਹਾਂਜੀ।
ਦੀ ਤਾਂ ਭਵਿੱਖਬਾਣੀ ਜਿੱਦਾਂ ਹੋਰ ਕੀਤੀ ਜਾ ਰਹੀ ਆ, ਮੀਂਹ ਹੋ ਸਕਦਾ ਵਾ, ਕੁਦਰਤ ਦੀ ਮਾਰ ਆ।
ਹਾਂਜੀ, ਚਲੋ ਬਾਕੀ ਐਮਐਲਏ ਸਾਹਿਬ ਆਏ, ਭਰੋਸਾ ਦੇ ਕੇ ਗਏ ਆ, ਚਲੋ ਉਹ ਸਾਡੇ ਸਰਕਾਰ ਮਦਦ।
ਆਲੋਵਾਲ ਜਿਹੜਾ ਨਾਲ ਦਾ ਪਿੰਡ ਆਲੋਵਾਲ ਆ, ਉੱਥੇ ਦੀ ਕੀ ਕੰਡੀਸ਼ਨ ਹੈ ਜੀ? ਇੱਕ
ਉਹ
ਉੱਥੇ ਪਾਣੀ ਜ਼ਿਆਦਾ
ਸੜਕ ਤੇ
ਉੱਥੇ ਵੀ ਇਹੀ ਹਾਲ ਹੈ ਜੀ, ਇੱਦਾਂ ਹੀ ਇਹੀ ਹਾਲ ਹੈ ਜੀ।
ਹੀ ਆ ਜੀ ਉੱਥੇ ਵੀ।
ਨਹੀਂ, ਅਸੀਂ ਤਾਂ ਹਾਈਵੇ ਦੇਖ ਕੇ, ਹਾਈਵੇ ਤੇ ਬਹੁਤ ਪਾਣੀ ਆਇਆ ਜੀ।
ਬਹੁਤ ਹੈ ਜੀ, ਬਹੁਤ।
ਹਾਂਜੀ, ਅਸੀਂ ਵੀ ਗਏ ਸੀ ਸਵੇਰੇ, ਪਾਣੀ ਪਿੰਡ ਦੇ ਵਿੱਚ ਵੀ ਉੱਥੇ ਵੀ ਹੈਗਾ ਫਿਰਨੀਆਂ ਤੇ ਕਾਫੀ।
ਆਲੋਵਾਲ ਦੀ ਕੰਡੀਸ਼ਨ ਇਦੋਂ ਵੀ ਜ਼ਿਆਦਾ ਹੋ ਗਈ ਖਰਾਬ, ਕਿਉਂਕਿ ਜਿਹੜਾ ਇਹ ਸਾਰਾ ਪਾਣੀ ਆਲੋਵਾਲ ਨੂੰ ਜਾ ਰਿਹਾ ਆ।
ਬਿਲਕੁਲ, ਹਾਈਵੇ ਤੇ ਵੀ ਪਾਣੀ ਕਾਫੀ ਖੜਾ।
ਹਾਈਵੇ ਤੇ ਪਾਣੀ ਸਾਰੇ ਨਾਲ ਨਾਲ ਆ, ਕਿਉਂਕਿ ਇਹਦਾ ਕਾਰਨ ਇਹ ਆ ਜਿਹੜਾ ਮੇਨ ਹਾਈਵੇ ਬਣਿਆ ਆ,
ਹਾਂ
ਉਹ ਜ਼ਿਆਦਾ ਉੱਚਾ ਹੋਣ ਕਾਰਨ
ਉਹਦੀਆਂ ਪੁਲੀਆਂ ਬੰਦ ਕਰ ਦਿੱਤੀਆਂ, ਉੱਚਾ ਹੋਣ ਕਰਕੇ ਡੱਕ ਲੱਗ ਗਿਆ, ਨਹੀਂ ਤਾਂ ਪਾਣੀ ਦਾ
ਹਾਂ
ਪਾਣੀ ਦੀ ਡੱਕ ਲੱਗ ਰੋਕ ਲੱਗ ਗਈ ਹੈ।
ਡੱਕ ਨਹੀਂ ਸੀ ਲੱਗਣਾ ਇਹ। ਉਹਦਾ ਡੱਕ ਲੱਗਣ ਕਰਕੇ ਪਾਣੀ ਸਾਰਾ ਸਟਾਪ ਹੋਇਆ ਆ ਇਹ।
ਸ਼ੁਕਰੀਆ ਜੀ। ਢੇਰੀਆਂ ਪਿੰਡ ਦੇ ਸਰਪੰਚ ਨਾਲ ਸੀ, ਆਲੋਵਾਲ ਤੋਂ ਤਸਵੀਰਾਂ ਦਿਖਾਈਆਂ, ਢੇਰੀਆਂ ਤੋਂ ਦਿਖਾਈਆਂ, ਮੈਡਮ ਇੰਦਰਜੀਤ ਕੌਰ ਐਮਐਲਏ ਦੇ ਨਾਲ ਗੱਲਬਾਤ ਕਰਾਈ ਆ। ਕੁਦਰਤ ਦੀ ਆਫਤ ਕਵਾਂਗੇ, ਕੁਦਰਤ ਦੀ ਆਫਤ ਆ। ਕਿਤੇ ਤਾਂ ਝੋਨੇ ਦੇ ਲਈ ਮੀਂਹ ਨੂੰ ਤਰਸਦੇ ਸੀ ਆਪਾਂ, ਅੱਜ ਕੱਲ੍ਹ ਸਾਰੇ ਝੋਨੇ ਜਿਹੜੇ ਡੁੱਬੇ ਪਏ ਆ ਔਰ ਜਿਹੜੇ ਜ਼ਿਮੀਂਦਾਰ ਆ ਉਹ ਬਹੁਤ ਪਰੇਸ਼ਾਨ ਹੋ ਰਹੇ ਨੇ। ਮੀਂਹ ਦੀ ਆਫਤ ਹਾਲੇ ਵੀ ਜਾਰੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.